ਤੇ ਮੈਂ ਤੁਹਾਨੂੰ ਜਿਹੜਾ ਦੱਸਣਾ ਚਾਹੁੰਦਾ ਕਿ ਜਿਹੜਾ ਅਸੀਂ ਕੱਲ ਡੀਜੀਪੀ ਸਾਹਮਣੇ ਪੰਜਾਬ ਸਰਕਾਰ ਦੀ ਨਿਰਦੇਸ਼ਾਂ ਦੇ ਲਈ ਜਿਹੜਾ ਆਪਰੇਸ਼ਨ ਪ੍ਰਹਾਰ ਅਸੀਂ ਲਾਂਚ ਕੀਤਾ ਹੈਗਾ ਤੇਂਦਰਾਂ ਲਈ ਕਿ ਅਸੀਂ ਪੰਜਾਬ ਪੁਲਿਸ ਇਸ ਤੇ ਵਚਨਬੱਧ ਹੈਗੀ ਹੈ ਕਿ ਅਸੀਂ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਜਾਦੋਣੀ ਹੈਗੀ ਹੈ ਉਹਦੇ ਲਈ ਅਸੀਂ ਪੂਰੇ ਮੋਟੀਵੇਟਿਡ ਹੈਗੇ ਆ ਇੱਥੇ ਇਸੇ ਇਸੇ ਲੜੀ ਦੇ ਵਿੱਚ ਹੀ ਅ ਅੱਜ ਬਟਾਲਾ ਪੁਲਿਸ ਨੇ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਦੀ ਨਿਗਰਾਨੀ ਹੇਠ ਇੱਕ ਜਿਹੜੇ ਇੱਕ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਵਿਰੁੱਧ ਉਹਦੇ ਵਿੱਚ ਇਹਨਾਂ ਨੇ ਤੁਹਾਨੂੰ ਯਾਦ ਹੋਵੇ ਕਿ 5 12 ਨੂੰ ਇੱਕ ਸ਼ਹਿਰ ਬਟਾਲਾ ਦੇ ਵਿੱਚ ਇੱਕ ਰੋਡ ਰੇਜ ਦੇ ਕਾਰਨ ਦੋ ਨੌਜਵਾਨਾਂ ਨੇ ਇੱਕ ਸੌਰਵ ਨੇ ਗਿਆਨ ਨਾਮ ਦੇ ਵਿਅਕਤੀ ਨੂੰ ਫਾਇਰ ਇੰਜਰੀ ਕੀਤੀ ਸੀਗੀ ਆਪਣੇ ਪਿਸਤੌਲ ਨਾਲ ਉਹਨੂੰ ਉੱਤੇ ਮਾਰਿਆ ਸੀਗਾ ਜੋ ਫਰਾਰ ਹੋ ਗਏ ਸੀਗੇ ਤੇ ਉਹਨਾਂ ਦੇ ਪਰਚਾ ਸਿਵਲ ਲਾਈਨ ਬਟਾਲਾ ਦੇ ਵਿੱਚ ਦਰਜ ਕੀਤਾ ਗਿਆ ਸੀਗਾ ਉਦੇ ਵਿੱਚ बिकॉज ਇ ਸੈਂਸੇਸ਼ਨਲ ਸੀਗਾ ਰਾਤ ਨੂੰ ਸੀਗਾ ਸ਼ਹਿਰ ਦੇ ਵਿੱਚ ਸੀਗਾ ਉਹਦੇ ਕਰਕੇ ਹੀ ਉਸੇ ਦਿਨ ਤੋਂ ਹੀ ਇਸ ਨੂੰ ਗੰਭੀਰਤਾ ਨਾਲ ਨੂੰ ਲੈਂਦੇ ਹੋਏ ਅ ਐਸਐਸਪੀ ਸਾਹਿਬ ਨੇ ਸੁਦਾਮਨਤਾਪ ਸਿੰਘ ਨੇ ਇਹਨਾਂ ਨੇ ਐਸਪੀਡੀ ਸੰਦੀਪ ਵਡੇਰਾ ਤੇ ਡੀਐਸਪੀ ਸੰਜੀਵ ਤੇ ਜਿਹੜਾ ਸਿਵਲ ਲਾਈਨ ਦਾ ਜਿਹੜੇ ਐਸਐਚਓ ਨੇ ਨਿਰਮਲ ਸਿੰਘ ਹੈ ਨਾ ਮੇਰੇ ਖਿਆਲੋਂ ਉੱਥੇ ਨਿਰਮਲ ਸਿੰਘ ਹੋਰਾਂ ਦੇ ਤੇ ਸੁਖਰਾਜ ਸਿੰਘ ਦੇ ਨਗਰਾਨਾ ਹੇਠ ਜਿਹੜੀਆਂ ਟੀਮਾਂ ਬਣਾਈਆਂ ਸੀਗੀਆਂ ਤੇ ਇੱਕ ਮੈਨ ਹੰਟ ਲਾਂਚ ਕੀਤੀ ਸੀ ਇਹਨਾਂ ਦੋਨੋਂ ਅਪਰਾਧੀਆਂ ਨੂੰ ਫੜਨ ਲਈ ਕੁਝ ਦਿਨ ਪਹਿਲਾਂ ਜਦੋਂ ਇਹ ਜਿਹੜਾ ਜਿਹੜਾ ਜਸਕਰਨ ਸਿੰਘ ਉਰਫ ਜਸਾ ਹੈਗਾ ਇਸ ਇਕਵਾਂ ਦਾ ਰਹਿਣ ਵਾਲਾ ਹੈ ਇਹਦੇ ਨਾਲ ਜਿਹੜਾ ਇਹਦਾ ਸਾਥੀ ਸੀਗਾ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਇਹ ਦੋ ਸੀ ਦੋ ਜਾਣੇ ਸੀਗੇ ਜਿਨ੍ਹਾਂ ਨੇ ਉਹ 307 ਦਾ ਜਿਹੜਾ ਜਿਨ੍ਹਾਂ ਤੇ ਮੁਕੱਦਮਾ ਦਰ ਸੀਗਾ ਕੁਝ ਦਿਨ ਪਹਿਲਾਂ ਜਦੋਂ ਵਿਸ਼ਾਲ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਨੂੰ ਫੜਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ ਇੱਕ ਪਿਸਤੌਲ ਤੇ 3 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਸ ਲਈ ਉਹਦੇ ਤੇ ਇੱਕ ਵੱਖਰਾ ਪਰਚਾ ਉਹਦੇ ਤੇ ਦਰਜ ਹੈਗਾ ਤੇ ਇਹ ਉਸ ਤੋਂ ਦੋਂ ਦੋਂ ਫਰਾਰ ਚੱਲਿਆ ਆ ਰਿਹਾ ਸੀਗਾ ਜਿਸ ਕਾਰਨ ਜਸ ਤੇ ਅੱਜ ਮਤਲਬ ਜਿਵੇਂ 19 ਤਰੀਕ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਇਸ ਦੇ ਕੋਲੋਂ 1 ਕਿਲੋ ਹੈਰੋਇਨ ਕਿਉਂਕਿ ਇਹਨਾਂ ਕੋਲੇ ਜਿਹੜੀ ਹੁਣ ਪੁੱਛ ਕੇ ਤੇ ਗੱਲ ਸਾਹਮਣੇ ਆਈ ਹੈ ਟੋਟਲ ਇਹ 4 ਕਿਲੋ ਹੈਰੋਇਨ ਇਹਨਾਂ ਕੋਲੇ ਸੀਗੀ 3 ਕਿਲੋ ਹੈਰੋਇਨ ਦਾ ਗੁਰਪ੍ਰੀਤ ਸਿੰਘ ਵਿਸ਼ਾਲ ਤੋਂ ਬਰਾਮਦ ਹੋ ਗਈ ਸੀ ਕਿ ਤੇ ਕਿਲੋ ਇਹ ਤੋਂ ਬਰਾਮਦ ਹੋ ਗਈ ਸੀ ਪਰ ਇਦੇ ਨਾਲ ਨਾਲ ਜਿਹੜਾ 307 ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮੁਕੱਦਮਾ ਸੀਗਾ ਜਿਸ ਦੇ ਵਿੱਚ ਜਿਹੜਾ ਹਥਿਆਰ ਵਰਤਿਆ ਹੋਇਆ ਸੀਗਾ ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛ ਕੇ ਇਸ ਵਿੱਚ ਆਈ ਕਿ ਇਸ ਨੇ ਜਿੱਥੇ ਅਸੀਂ ਆਪਾਂ ਖੜੇ ਹਾਂ ਇਸ ਨੇ ਕਿਹਾ ਕਿ ਮੈਂ ਉੱਥੇ ਲੁਕੋ ਕੇ ਰੱਖਿਆ ਹੋਇਆ ਤੇ ਉਸ ਦੀ ਬਰਾਮਦਗੀ ਲਈ ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤੇ ਰਿਟੈਲਟੇਟਰੀ ਫਾਇਰ ਦੇ ਵਿੱਚ ਜਿਹੜਾ ਜਿਸ ਕਾਰਨ ਏਲੀਅਸ ਜਿਹੜਾ ਜੱਸ ਹੈ ਉਹੋ ਆਪਣਾ ਇੰਜਰਡ ਹੋਇਆ ਤੇ ਉਹਦੇ ਕੋਲੋਂ ਇੱਕ ਪਿਸਤੌਲ ਬਰਾਮਦ ਹੋਈ ਹੈ ਟੀਬੋਰਤੀ ਇਹ ਦੇਖਣ ਇਹ ਬਾਅਦ ਚ ਪਤਾ ਲੱਗੇਗਾ ਦੇਖ ਕੇ ਕਿ ਇਹ ਉਸ ਕ੍ਰਾਈਮ ਦੇ ਵਿੱਚ ਯੂਸਵਲੀ ਪਿਸਤੌਲ ਹੈ ਕਿ ਕੋਈ ਹੋਰ ਹੈਗੀ ਸਰ ਇਤੇ ਦੋਨਾਂ ਦੇ ਪਹਿਲਾਂ ਹੋਰ ਕਿਹੜੇ ਕਿਹੜੇ ਕ੍ਰਿਮੀਨਲ ਪਰਚੇ ਦਰਜ ਨੇ ਜਾਂ ਇਹ ਕਿਸੇ ਗੈਂਗ ਦਾ ਐਸੋਸੀਏਟ ਨੇ ਆ ਦੇਖੋ ਇਸ ਤਰ੍ਹਾਂ ਹੈਗਾ ਕਿ ਹਲੇ ਹਲੇ ਤਾਂ ਇਸ ਨੂੰ ਹਲੇ ਤਾਂ ਹੋਇਆ ਹੀ ਹੈ ਮੁਕਾਬਲਾ ਤਾਂ ਹਲੇ ਗੈਨ ਪੁੱਛ ਕੇ ਚੋਏਗੀ ਬਟ ਇਹਦਾ ਜਿਹੜਾ ਇਨਾ ਮੈਨੂੰ ਪਤਾ ਇਸ ਕਾਰਨ ਜਸਤੇ ਜਿਹੜਾ ਮੇਰੇ ਐਸਐਸਪ ਨੇ ਦੱਸਿਆ ਕਿ ਇਹਦਾ ਕ੍ਰਿਮਨਲ ਪਿਛੋਕੜ ਹੈ ਇਸ ਤੇ ਉੱਤੇ ਪਹਿਲਾਂ ਵੀ ਅ ਅਟੈਂਪਟ ਟੂ ਮਰਡਰ ਐਂਡ ਡੀਪੀਐਸ ਆਰਮ ਜੈਕਟ ਦੇ ਪਰਚੇ ਦਰਜ ਨੇ ਤੇ ਵਿਸ਼ਾਲ ਦੇ ਉੱਤੇ ਵੀ ਚਾਰ ਪਰਚੇ ਉਹਦੇ ਤੇ ਵੀ ਉਹਦਾ ਵੀ ਜਿਹੜਾ ਹੈਗਾ ਕ੍ਰਿਮਨਲ ਪਾਸਟ ਹੈਗਾ ਤੇ ਇਹ ਪਹਿਲਾਂ ਵੀ ਇਹਨਾਂ ਤੋਂ 100 150 ਗ੍ਰਾਮ ਪਹਿਲਾਂ ਇਹ ਤੋਂ ਕੋਲ ਤਾਂ ਹੁਣ ਇਹ ਵੱਡੇ ਪੱਧਰ ਤੇ ਇਹ ਆਪਣਾ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਤੇ ਇਹਨਾਂ ਕੋਲੇ ਨਜਾਇਜ਼ ਹਥਿਆਰ ਵੀ ਸੀਗੇ ਕਿੰਨੀ ਇੱਕ ਰਾਉਂਡ ਗੋਲੀ ਚੱਲੀ ਔਰ ਆਪਣੇ ਕਿਸੇ ਜਵਾਨ ਦੇ ਪੁਲਿਸ ਦੇ ਜਵਾਨ ਦੇ ਨਹੀਂ ਵਾਹਿਗੁਰੂ ਦਾ ਸ਼ੁਕਰ ਹੈਗਾ ਕਿ ਉਹ ਬਚਾ ਹੋ ਗਿਆ ਅ ਕਸਰ ਤਾਂ ਉਹ ਜਿਵੇਂ ਹੁੰਦਾ ਕਿ ਜਦੋਂ ਭੱਜਣ ਲੱਗੇ ਤਾਂ ਤਬੜ ਤੋੜ ਫਾਇਰਿੰਗ ਉਸਨੇ ਕੀਤੀ ਹੈਗੀ ਹੈ ਤੇ ਪੁਲਿਸ ਵੱਲੋਂ ਦੋ ਤਿੰਨ ਫਾਇਰ ਹੋਏ ਆ ਉਦੋਂ ਉਹਦੇ ਹਲੇ ਫਾਇਰ ਸਾਨੂੰ ਨਹੀਂ ਪਤਾ ਕਿੰਨੇ ਹੋਏ ਆ ਐਫਐਸਐਲ ਦੀ ਟੀਮ ਆਏਗੀ ਸਾਰਾ ਜਿਹੜਾ ਸੀਨ ਹੈ ਇਹਨੂੰ ਅਸੀਂ ਹੁਣ ਸੀਨ ਆਫ ਕ੍ਰਾਈਮ ਨੂੰ ਪ੍ਰੋਟੈਕਟ ਕਰ ਲਾਂਗੇ ਫਿਰ ਇਸਨੂੰ ਸਾਰੀ ਜਦੋਂ ਐਫਐਸਐਲ ਗਹਿਨ ਜਾਂਚ ਕਰੇਗੀ ਉਹ ਸਾਰੀ ਡਿਟੇਲਸ ਫਿਰ ਤੁਹਾਡੇ ਨਾਲ ਲੈਟਰ ਉਹਨੂੰ ਸ਼ੇਅਰ ਕਰ ਦਿਆਂਗੇ ਥ